23 ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 23 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਕੱਲ੍ਹ ਵੀ ਦੱਸਿਆ ਸੀਗਾ ਕਿ ਮੁੱਖ ਤੌਰ 'ਤੇ ਪੰਜਾਬ ਦਾ ਮੌਸਮ ਅਗਲੇ 2 ਤੋਂ 3 ਦਿਨ ਸਾਫ਼ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਅੱਜ ਵੀ ਤਕਰੀਬਨ ਦੁਪਹਿਰ ਵੇਲੇ ਤੱਕ ਪੰਜਾਬ ਦਾ ਮੌਸਮ ਮੁੱਖ ਤੌਰ 'ਤੇ ਸਾਫ਼ ਰਹੇਗਾ। ਹਲਕੀ ਹਲਕੀ ਬੱਦਲਵਾਈ ਪਿਛਲੇ ਕਈ ਦਿਨ ਲਗਾਤਾਰ ਪੰਜਾਬ ਦੇ ਵਿੱਚ ਬਣੀ ਰਹਿਣ ਦੀ ਸੰਭਾਵਨਾ। ਹਲਕੀ ਹਲਕੀ ਬੱਦਲਵਾਈ ਅੱਜ ਵੀ ਪੰਜਾਬ ਦੇ ਵਿੱਚ ਰਹਿ ਸਕਦੀ ਹੈ, ਪਰ ਬਾਅਦ ਦੁਪਹਿਰ ਗਰਮੀ ਅਤੇ ਹੀਟ ਦੇ ਨਾਲ ਕੁਝ ਕੁ ਇਲਾਕਿਆਂ ਦੇ ਵਿੱਚ ਹੀਟ ਸੈੱਲ ਬਣ ਸਕਦੇ ਹਨ ਅਤੇ ਜਿਨ੍ਹਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਜਿਹੇ ਵੀ ਲੱਗ ਸਕਦੇ ਹਨ। ਜੇਕਰ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਉਹਦੇ ਵਿੱਚ ਹੋ ਸਕਦਾ ਕਿ ਹੁਸ਼ਿਆਰਪੁਰ ਦੇ ਬਹੁਤ ਸਾਰੇ ਇਲਾਕੇ ਹੋ ਸਕਦੇ ਨੇ, ਆਪਣੇ ਨਵੇਂ ਸ਼ਹਿਰ ਦੇ ਹੋ ਸਕਦੇ ਨੇ, ਅਨੰਦਪੁਰ ਸਾਹਿਬ ਹੋ ਸਕਦਾ, ਰੋਪੜ ਹੋ ਸਕਦਾ ਆ ਅਤੇ ਇਹਦੇ ਨਾਲ ਹੀ ਮੋਹਾਲੀ, ਚੰਡੀਗੜ੍ਹ, ਜ਼ੀਰਕਪੁਰ ਦੇ ਇਲਾਕਿਆਂ ਦੇ ਵਿੱਚ ਵੀ ਬਾਅਦ ਦੁਪਹਿਰ ਜਾਂ ਅੱਜ ਸ਼ਾਮ ਵੇਲੇ ਤੱਕ ਹਲਕੇ ਤੋਂ ਦਰਮਿਆਨੇ ਛਰਾਟੇ ਲੱਗ ਸਕਦੇ ਹਨ। ਬਾਕੀ ਬਹੁਤਾ ਪੰਜਾਬ ਵਿੱਚ ਕੁਝ ਵਾਪਰਨ ਦੀ ਸੰਭਾਵਨਾ ਨਹੀਂ ਹੈ। ਮੌਸਮ ਮੁੱਖ ਤੌਰ 'ਤੇ ਸਾਫ਼ ਜਿਵੇਂ ਪਿਛਲੇ ਕੱਲ੍ਹ ਬਣਿਆ ਹੋਇਆ ਸੀਗਾ, ਅੱਜ ਵੀ ਉਸੇ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਹੈ। ਹਲਕੀ ਫੁਲਕੀ ਬੱਦਲਵਾਈ ਜ਼ਰੂਰ ਬਣ ਸਕਦੀ ਹੈ, ਦੁਪਹਿਰ ਵੇਲੇ ਹੁੰਮਸ ਵਰਗੀ ਸਥਿਤੀ ਬਣ ਸਕਦੀ ਹੈ ਅਤੇ ਟੈਂਪਰੇਚਰ ਇੱਕ ਵਾਰ ਫੇਰ ਤੋਂ 40 ਡਿਗਰੀ ਨੂੰ ਪਾਰ ਕਰ ਜਾਵੇਗਾ। ਕੱਲ੍ਹ ਵੀ ਕੁਝ ਕੁ ਇਲਾਕਿਆਂ ਨੇ 40 ਡਿਗਰੀ ਨੂੰ ਪਾਰ ਕੀਤਾ ਸੀਗਾ, ਅੱਜ ਤਕਰੀਬਨ ਉਸ ਤੋਂ ਜ਼ਿਆਦਾ ਜ਼ਿਲ੍ਹਿਆਂ ਦਾ ਟੈਂਪਰੇਚਰ 40 ਡਿਗਰੀ ਨੂੰ ਪਾਰ ਕਰ ਜਾਵੇਗਾ। ਅਗਲੇ 2 ਤੋਂ 3 ਦਿਨ ਪੰਜਾਬ ਵਿੱਚ ਲਗਾਤਾਰ ਇਸੇ ਤਰ੍ਹਾਂ ਹੀ ਗਰਮੀ ਦਾ ਦੌਰ ਦੇਖਿਆ ਜਾਣ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ। ਮੁੱਖ ਤੌਰ 'ਤੇ ਪੰਜਾਬ ਦਾ ਮੌਸਮ ਅਗਲੇ 2 ਤੋਂ 3 ਦਿਨ ਗਰਮ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ।